ਦਿਲ ਦਿਲ ਨਾਲ ਪਿਆਰ ਪਿਆਰ ਨਾਲ ਚੀਜ਼ ਬਣਾਈ ਦੀ ਹੈ। ਇਹ ਨਹੀਂ ਕਿ ਪੈਸੇ ਵੱਟਣ ਤੇ ਵੀ ਜ਼ਿਆਦਾ। ਘਰ ਦੇ ਬਜ਼ੁਰਗ ਕਹਿ ਗਏ ਆ ਕਿ ਸਸਤਾ ਸੌਦਾ ਕਰੋ, ਚੀਜ਼ ਵਧੀਆ ਬਣਾ ਕੇ ਦਿਓ, ਕੁਆਂਟੀਟੀ ਉੱਦਾਂ ਦਿਓ।
ਮੇਰਾ ਪ੍ਰਿੰਸ ਜੀ ਖਾਣਾ ਹੈ। ਬਹੁਤ ਸਵਾਦ ਦੀ ਗੱਲ, ਮੇਨ ਗੱਲ ਤੇ ਸਵਾਦ ਦੀ ਆ ਤੇ ਟੇਸਟ ਬਹੁਤ ਵਧੀਆ ਇਹਨਾਂ ਦਾ, ਬੇਲਪੂਰੀ ਦਾ ਵੀ ਤੇ ਗੋਲਾ ਵੀ, ਜਿੱਦਾਂ ਲੈਮਨ ਵਗੈਰਾ।
ਕਿਤੇ ਇੱਥੇ ਹੈਗੀ।
ਹਾਂਜੀ।
ਖਬਰ ਨੇ ਗੁਰਦਾਸਪੁਰ ਤੋਂ, ਜਿੱਥੇ ਬਟਾਲਾ ਦੀ ਕਿਲਾ ਮੰਡੀ ਵਾਲੀ ਬੇਲਪੂਰੀ ਵਾਲੀ ਰੇਹੜੀ ਮਸ਼ਹੂਰ ਇਸ ਲਈ ਹੈ ਕਿ ਇਹ ਤਿੰਨ ਪੀੜ੍ਹੀਆਂ ਤੋਂ ਪਹਿਲਾਂ ਤੋਂ ਚੱਲ ਰਹੀ ਹੈ ਅਤੇ ਅੱਜ ਵੀ ਲੋਕ ਲੱਭਦੇ ਹੋਏ ਆਉਂਦੇ ਨੇ ਅਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਰੇਹੜੀ ਤੇ ਸ਼- ਸ਼ੁਰੂ ਤੋਂ ਜਿਵੇਂ ਦਾ ਸਵਾਦ ਸੀ, ਉਵੇਂ ਸਵਾਦ ਅੱਜ ਵੀ ਹੈ ਤੇ ਸਾਫ਼ ਸਫਾਈ ਵੀ ਹੈ। ਤਸਵੀਰਾਂ 'ਚ ਜੋ ਰੇਹੜੀ ਤੁਸੀਂ ਦੇਖ ਰਹੇ ਹੋ, ਇਹ ਹੈ ਆਮ ਬੇਲਪੂਰੀ ਦੀ ਰੇਹੜੀ, ਜੋ ਹਰ ਸ਼ਹਿਰ ਅਤੇ ਹਰ ਬਾਜ਼ਾਰ 'ਚ ਐਸੀਆਂ ਹੋਣਗੀਆਂ, ਲੇਕਿਨ ਬਟਾਲਾ ਦੇ ਇੱਕ ਬਾਜ਼ਾਰ 'ਚ ਖੜੀ ਇਹ ਰੇਹੜੀ ਖਾਸ ਇਹ ਹੈ ਕਿ ਇਸ ਰੇਹੜੀ ਨੂੰ ਲੋਕ ਲੱਭਦੇ ਲੱਭਦੇ ਆਉਂਦੇ ਨੇ, ਕਿਉਂਕਿ ਇਹ ਰੇਹੜੀ ਇੰਨੀ ਪੁਰਾਣੀ ਹੈ ਕਿ ਹੁਣ ਤੀਸਰੀ ਪੀੜ੍ਹੀ ਇਹ ਕੰਮ ਕਰ ਰਹੀ ਹੈ। ਰੇਹੜੀ ਤੇ ਬੇਲਪੂਰੀ, ਇਮਲੀ ਦਾ ਗੋਲਾ ਅਤੇ ਗੋਲੀ ਵਾਲਾ ਬੱਤਾ ਮਸ਼ਹੂਰ ਹੈ ਤੇ ਇਹ ਸਾਲਾਂ ਤੋਂ ਇਹੀ ਸਮਾਨ ਵੇਚ ਰਹੇ ਨੇ ਅਤੇ ਅੱਜ ਵੀ ਉਹੀ ਸਮਾਨ ਹੈ, ਜੋ ਲੋਕਾਂ ਦਾ ਕਹਿਣਾ ਹੈ ਕਿ ਜਦ ਬੱਚੇ ਹੁੰਦੇ ਉਹ ਇਹਨਾਂ ਕੋਲ ਆਉਂਦੇ ਸਨ ਅਤੇ ਅੱਜ ਉਹ ਵੱਡੇ ਹੋ ਗਏ ਨੇ ਤਾਂ ਵੀ ਇੱਥੇ ਆ ਰਹੇ ਨੇ ਅਤੇ ਸਮਾਂ ਬਹੁਤ ਹੋ ਗਿਆ, ਲੇਕਿਨ ਸਵਾਦ ਉਹੀ ਹੈ ਜੋ ਸਾਲਾਂ ਪਹਿਲਾਂ ਸੀ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਮੇਰਾ ਪ੍ਰਿੰਸ ਜੀ ਖਾਣਾ ਹੈ। ਬਹੁਤ ਸਵਾਦ ਦੀ ਗੱਲ, ਮੇਨ ਗੱਲ ਤੇ ਸਵਾਦ ਦੀ ਆ ਤੇ ਟੇਸਟ ਬਹੁਤ ਵਧੀਆ ਇਹਨਾਂ ਦਾ, ਬੇਲਪੂਰੀ ਦਾ ਵੀ ਤੇ ਗੋਲਾ ਵੀ, ਜਿੱਦਾਂ ਲੈਮਨ ਵਗੈਰਾ।
ਕਿਤੇ ਇੱਥੇ ਹੈਗੀ।
ਹਾਂਜੀ ਹਾਂਜੀ ਇੰਨੇ ਕੁ ਤਾਂ ਹੋ ਹੀ ਗਿਆ।
ਕੰਮ ਕਰਦੇ ਪਏ
ਮੈਨੂੰ ਅਸੀਂ ਸਾਨੂੰ ਅਠਾਰਾਂ ਸਾਲ ਮੇਰੀ ਉਮਰ ਆ ਤੇ ਸਾਨੂੰ ਪੰਦਰਾਂ ਕੁ ਸਾਲ ਹੋਈ ਗਏ ਲਗਭਗ ਇੱਥੇ ਆਉਂਦੇ।
ਉਦੋਂ ਤੁਸੀਂ ਛੋਟੇ ਛੋਟੇ ਹੋ ਗਏ।
ਅਸੀਂ ਏੜੇ ਹੀ ਆਉਂਦੇ ਰਹੇ ਆ, ਮਤਲਬ ਘਰ ਦੇ ਨਾ।
ਉਹ ਟੇਸਟ ਕਿੱਦਾਂ ਦਾ ਸੀ ਤੇ ਹੁਣ ਟੇਸਟ ਕਿੱਦਾਂ ਦਾ?
ਉਹ ਵੀ ਸੇਮ ਆ ਜੀ।
ਟੇਸਟ ਸੇਮ ਹੈ ਬਿਲਕੁਲ ਉਦਾਂ ਦਾ ਹੀ ਪਹਿਲਾਂ ਦਾ ਜਿੱਦਾਂ ਸੀ।
ਟੇਸਟ ਹੋ ਰਿਹਾ ਬਹੁਤ ਵਧੀਆ ਹੈ।
ਟੇਸਟ ਦਾ ਨਹੀਂ ਫਰਕ ਪਿਆ, ਟੇਸਟ ਉਦਾਂ ਦਾ ਉਦਾਂ ਹੀ, ਲੈਮਨ ਬਹੁਤ ਸਵਾਦ ਬਣਾਉਂਦੇ।
ਟੇਸਟ ਉਹੀ ਰਿਹਾ, ਪਰ ਇਹ ਵੱਡੇ ਹੋ ਗਏ ਤਾਂ ਤੁਸੀਂ ਵੱਡੇ ਹੋ ਗਏ ਤੇ ਇਹ ਵੱਡੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਸ ਆ ਇਹਨਾਂ ਦਾ ਫਰਕ ਪੈ ਗਿਆ। ਹੁਣ ਸਗੋਂ ਭਾਜੀ ਵੀ ਇਹਨਾਂ ਦੇ ਜਿਹੜੇ ਮੁੰਡੇ ਲੜਕਾ ਇਹਨਾਂ ਦਾ।
ਹਾਂਜੀ ਹਾਂਜੀ। ਜਿਹੜੇ ਇਹਨਾਂ ਦੇ ਬੇਟੇ ਉਹ ਵੀ ਹੁਣ ਆਉਂਦੇ ਇੱਥੇ।
ਹਾਂਜੀ ਹਾਂਜੀ,
ਉਹ ਵੀ ਇਹੀ ਕੰਮ ਕਰਦੇ।
ਹਾਂਜੀ ਹਾਂਜੀ, ਉਹ ਵੀ ਉਹੀ ਕੰਮ ਕਰਦੇ।
ਟੇਸਟ ਸਾਰੇ ਬਹੁਤ ਵਧੀਆ ਇਹਨਾਂ ਦਾ, ਨਾਲੇ genuine rate ਇਹਨਾਂ ਦੇ ਇਹਨਾਂ ਦੇ।
Thank you, thank you ਭਾਜੀ।
ਭਾਈ ਬੜੇ ਚਿਰ ਦੇ ਆਉਂਦੇ ਆ, ਕਿਉਂਕਿ ਇਹ ਪਹਿਲਾਂ ਹਰ ਬਾਬਾ ਲਾਉਂਦੇ ਸੀ, ਉੱਥੇ ਵੀ ਖਾਂਦੇ ਰਹੇ ਆ, ਪਰ ਹੁਣ ਇੱਥੇ ਲਾਉਣ ਲੱਗ ਪਏ ਆ ਤੇ ਇੱਥੇ ਵੀ ਖਾਂਦੇ, ਕਿਉਂਕਿ ਟੇਸਟ ਬਹੁਤ ਸਹੀ ਆ, ਜੈਨੂਅਨ ਪ੍ਰਾਈਸ ਆ ਤੇ ਹੈਲਥ ਹਾਈਜੀਨਿਕ ਬੜਾ ਰੱਖਦੇ ਆ। ਹਾਂਜੀ, ਬਹੁਤ ਜ਼ਿਆਦਾ ਮਸ਼ਹੂਰ ਨੇ ਭਾਜੀ, ਕਿਉਂਕਿ ਬਹੁਤ ਬੱਚੇ ਇਹਨਾਂ ਨੂੰ ਖਾਣ ਆਉਂਦੇ ਆ ਬਹੁਤ, ਕਿਉਂਕਿ ਇਹਨਾਂ ਦਾ ਪਿਆਰ ਆ ਨਾਲੇ। ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਕੁਆਂਟੀਟੀ ਰੱਖਦੇ ਆ, ਹਾਈਜੀਨਿਕ ਬਹੁਤ ਵਧੀਆ ਰੱਖਦੇ ਆ, ਪ੍ਰਾਈਸ ਵੀ ਜੈਨੂਅਨ। ਨੂੰ ਤਕਰੀਬਨ ਚਾਰ ਕੇ ਪੰਜ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ। ਪਹਿਲਾਂ ਇਹ ਆਰ ਬਾਬਾ ਲਾਗੇ ਲਾਉਂਦੇ ਹੁੰਦੇ ਸੀ, ਫਾਦਰ ਸਾਹਿਬ ਇਹਨਾਂ ਦੇ ਲਾਉਂਦੇ ਹੁੰਦੇ ਸੀ ਤੇ ਉਹਨਾਂ ਨਾਲ ਉਹਨਾਂ ਦੇ ਖਾਂਦੇ ਰਹੇ, ਫਿਰ ਇਹਨਾਂ ਕੋਲ ਖਾਣ ਲੱਗ ਪਏ। ਇਹਨਾਂ ਦਾ ਬੇਟਾ ਵੀ ਹੁਣ ਆਉਂਦਾ ਹੁੰਦਾ ਕਈ ਵਾਰ, ਉਹ ਵੀ ਆਪਣਾ ਫਰੈਂਡ ਹੀ ਆ, ਉਹਨਾਂ ਨਾਲ ਮਿਲਦੇ ਆ, ਉਹ ਵੀ ਬੜਾ ਵਧੀਆ ਬੱਚੇ ਅਟੈਂਡ ਕਰਦਾ ਅਗਲੇ ਬੰਨੇ।
ਸਰ, ਤੁਸੀਂ ਕਿੱਥੋਂ ਆਏ ਆ?
ਮੈਂ ਪੰਜ ਗਰੀਆਂ ਦਾ ਜੀ ਭਾਜੀ।
ਇਹ
ਸਪੈਸ਼ਲੀ?
ਸਪੈਸ਼ਲੀ।
ਇਹ ਬੇਲਪੂੜੀ ਖਾਣ ਆਏ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕ੍ਰਿਸ਼ਨ ਅਰੋੜਾ।
ਤੇ ਤੁਸੀਂ
ਇਹ ਸਾਡੇ ਦਾਦੇ ਡੈਡੀ ਕਰਦੇ ਰਹੇ ਆ, ਇਹ ਦੋ ਤੀਜੀ ਪੀੜ੍ਹੀ ਹੈ।
ਕੀ ਕੀ ਬਣਾਉਂਦੇ ਹੋ ਤੁਸੀਂ?
ਅਸੀਂ ਗੋਲਾ ਇਮਲੀ ਵਾਲਾ, ਮਿੱਠਾ, ਲੱਛੇ ਵਾਲੀ ਗਲਾਸੀ, ਬੇਲਪੂੜੀ, ਲੈਮਨ ਕਲਾਸ ਸੋਡਾ ਵਾਟਰ ਵਾਲੇ ਦੀ, ਸਾਡਾ ਇਮਲੀ ਵਾਲਾ ਗੋਲਾ ਹੈ।
ਦੇਖਿਆ ਜਾਏ ਤਾਂ ਤੁਹਾਡੇ ਜਾਂਦੇ ਆ, ਕਿੱਦਾਂ ਲੱਗਦਾ ਫਿਰ?
ਟੇਸਟੀ ਲੱਗਦਾ ਲੋਕਾਂ ਨੂੰ, ਸਾਰੇ ਆਉਂਦੇ ਨਾਮ ਪਰਿਵਾਰ ਸਮੇਤ ਆਉਂਦੇ ਆ, ਚੰਗੇ ਚੰਗੇ ਘਰ ਦੇ ਬੰਦੇ ਆਉਂਦੇ ਆ।
ਪਰਿਵਾਰ ਸਮੇਤ?
ਇੱਥੇ ਬਟਾਲੇ ਦੀ ਰੀਸ ਹੈ, Dharampura colony, urban estate, greater Kailash, ਸਾਰੇ ਲੋਕ ਆਉਂਦੇ ਆ।
ਬੇਲਪੂੜੀ ਕੀ ਕੀ ਬਣਾਉਂਦੇ ਤੁਸੀਂ?
ਬੇਲ ਬੇਲ ਪੂੜੀ ਬਣਾਉਂਦੇ ਆ, ਗੋਲਾ ਬਣਾਉਂਦੇ ਆ, ਲੈਮਨ ਬਣਾਉਂਦੇ ਆ। ਦਿਲ ਦਿਲ ਨਾਲ ਪਿਆਰ ਪਿਆਰ ਨਾਲ ਚੀਜ਼ ਬਣਾਈ ਦੀ ਹੈ। ਇਹ ਨਹੀਂ ਕਿ ਪੈਸੇ ਵੱਟਣ ਤੇ ਵੀ ਜ਼ਿਆਦਾ। ਘਰ ਦੇ ਬਜ਼ੁਰਗ ਕਹਿ ਗਏ ਆ ਕਿ ਸਸਤਾ ਸੌਦਾ ਕਰੋ, ਚੀਜ਼ ਵਧੀਆ ਬਣਾ ਕੇ ਦਿਓ, ਕੁਆਂਟੀਟੀ ਉੱਦਾਂ ਦਿਓ। ਆਹ ਵੀਹ ਰੁਪਏ ਦਾ ਕੰਟੇਨਰ ਆ, ਤੀਹ ਰੁਪਏ ਦਾ, ਇਹ ਪੰਜਾਹ ਰੁਪਏ ਦਾ ਕੰਟੇਨਰ ਆ। ਆਲੂ ਭੁਜੀਆ ਪੰਜਾਬੀ ਤੜਕਾ ਪਾ ਕੇ ਦੇਈਦਾ।
ਸਕੂਟਰੀ ਤੇ ਵੀ ਲਗਾਉਂਦੇ ਸੀ ਤੁਸੀਂ?
ਸਕੂਟਰੀ ਤੇ ਵੀ ਲਗਾਉਂਦੇ ਰਹੇ, ਸਕੂ ਸਕੂਟਰੀ ਤੇ ਵੀ ਲਾਉਂਦੇ ਰਹੇ ਆ,
ਇੱਕ ਮਿੰਟ ਲੈ ਓਏ, ਉਹਨਾਂ ਕੋਲ ਪੁੱਛ ਲਾ, ਉਹਨਾਂ ਕੋਲ ਪੁੱਛ ਲਾ।
ਸਕੂਟਰੀ ਤੇ ਵੀ ਲਾਉਂਦੇ ਰਹੇ ਆ। ਆਰ ਬਾਬਾ ਦੇ ਸਾਹਮਣੇ ਲਾਉਂਦੇ ਰਹੇ, ਪੰਦਰਾਂ ਸਾਲ ਆਰ ਬਾਬਾ ਦੇ ਅੰਦਰ ਕੰਮ ਕੀਤਾ ਵਾ। ਵਾਈਫ ਨੇ ਗੋਲ ਗੱਪੇ ਵੀ ਲਾਏ ਆ, ਛੇ ਸਾਲ ਗੋਲ ਗੱਪੇ ਵੀ ਲਾਏ ਆ ਕੰਟਰੈਕਟ ਤੇ।
ਮਤਲਬ ਪਰਿਵਾਰ ਦਾ ਪੂਰਾ ਸਾਥ ਹੈ। ਪਰਿਵਾਰ,
ਪਰਿਵਾਰ ਦਾ ਪੂਰਾ ਸਾਥ ਜੀ, ਭਰਾ ਨਾਲ ਹੈ, ਬੇਟਾ ਨਾਲ ਹੈ,
ਬੇਟਾ ਵੀ ਕੀ, ਕੀ ਕੰਮ ਕਰਦਾ ਉਹ?
ਉਹ ਨਾਲ ਹੁੰਦਾ ਮੇਰੇ ਨਾਲ ਪੂਰੀ ਸਪੋਰਟ।
ਇੱਥੇ ਇੱਕੋ ਹੀ ਰੇਹੜੀ ਤੇ ਮਤਲਬ
ਹਾਂਜੀ ਹਾਂਜੀ।
ਹੋਏਗਾ
ਸਵਾਦ ਲੱਗਦੀ ਚੀਜ਼, ਸਾਰੇ ਆਉਂਦੇ ਆ, ਆਈਲੈਟ ਸੈਂਟਰ ਤੋਂ ਬੱਚੇ ਆਉਂਦੇ ਆ, ਪੈਕਿੰਗ ਕਰਾਉਂਦੇ ਆ, ਪੰਜ ਪੰਜ ਦਸ ਦਸ ਪਲੇਟਾਂ ਪੈਕਿੰਗ ਆਉਂਦੀ ਆ, ਫੋਨ ਆ ਜਾਂਦੇ ਆ ਕਿ ਪੈਕਿੰਗ ਕਰਦੇ। ਹਾਂਜੀ, ਉਹ ਤਾਂ ਹੈ, ਸ਼ੁਰੂ ਤੋਂ ਹੀ ਇੱਦਾਂ ਹੀ ਹੈ। ਅਸੀਂ ਕਿਸੇ ਡੀਲਿੰਗ ਕਰਾਂਗੇ, ਗਾਹਕ ਨਾਲ ਅਟੈਂਡ ਕਰਾਂਗੇ। ਸਕੂਲ ਦੇ ਬੱਚੇ ਆ, ਬੱਚਿਆਂ ਨੂੰ ਖਰਚਾ ਵੀ ਉਨਾ ਮਿਲਦਾ, ਵੀਹ ਰੁਪਈਏ ਮਿਲਦੇ ਆ, ਸੌ ਪੰਜਾਹ ਦੋ ਸੌ ਥੋੜ੍ਹੀ ਖਰਚੇ ਨੂੰ ਬੱਚੇ ਨੂੰ ਮਿਲਦੇ ਆ।
ਕਿ ਉਹ ਕਹਿੰਦੇ ਵੀ ਸ- ਜੋ ਪਹਿਲਾਂ ਅੱਜ ਤੋਂ ਵੀਹ ਸਾਲ ਪਹਿਲਾਂ ਹੈਗਾ ਸੀ ਇਹ ਸਵਾਦ, ਉਹੀ ਸਵਾਦ ਹੁਣ ਵੀ ਇਹਨਾਂ ਦੀ ਚੀਜ਼ਾਂ ਦਾ ਵਾ।
ਹਾਂਜੀ,
ਉਹ ਕੀ ਰਾਜ਼ ਹੈ?
ਤੇ ਸਵਾਦ ਹੁਣ ਘਰ ਦੇ ਬਜ਼ੁਰਗ ਜਿਹੜੀ ਚੀਜ਼ ਬਣਾਉਣ ਦੀ ਜਾਚ ਸਿਖਾ ਗਏ, ਉਹੀ ਚੱਲਣੀ ਹੈ।
ਉਹ ਉਹ ਮਟੀਰੀਅਲ ਫਿਰ ਆਪ ਹੀ ਬਣਾਉਂਦੇ ਸਾਰਾ?
ਮਟੀਰੀਅਲ ਆਪ ਹੀ ਬਣਾਉਂਦੇ ਆ।
ਅੱਛਾ, ਗੋਲਾ ਕਿੰਨੇ ਤੋਂ,
ਗੁੰਨ ਦੇ ਗਏ ਨਾ ਫਾਦਰ, ਗੁੰਨ ਦੇ ਗਏ ਆ ਕਿ ਬੱਚੇ ਭੁੱਖੇ ਥੋੜ੍ਹੀ ਮਰਨੇ ਆ।
ਜਿਹੜਾ ਬਰਫ਼ ਦਾ ਗੋਲਾ ਸੀ, ਕਿੰਨੇ ਤੋਂ ਸ਼ੁਰੂ ਕੀਤਾ ਸੀ ਵੇਚਣਾ ਤੁਸੀਂ?
ਅਸੀਂ ਧੇਲੀ ਚਵਾਨੀ ਚਵਾਨੀ ਦਾ ਸ਼ੁਰੂ ਕੀਤਾ ਡੈਡੀ ਨੇ, ਹੁਣ ਅਸੀਂ ਵੀਹ ਰੁਪਏ ਦਾ, ਤੀਹ ਰੁਪਏ ਦਾ।
ਤੇ ਹੁਣ ਕਿੰਨੇ ਦਾ? ਪਿਆਰ ਫਿਰ ਉਦਾਂ ਦਾ ਹੀ ਹੈ ਲੋਕਾਂ ਦਾ।
ਪਿਆਰ ਉੱਦਾਂ ਦਾ ਹੀ ਹੈ।
ਮਟੀਰੀਅਲ ਆ, ਸਾਰੇ ਆਉਂਦੇ ਆ, ਸਕੂਲ ਦੇ ਬੱਚੇ ਵੀ ਆਉਂਦੇ ਆ।
ਠੀਕ ਹੈ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।